ਸਤਿ ਸ਼੍ਰੀ ਅਕਾਲ ਜੀ, ਤੁਸੀਂ ਵੇਖ ਰਹੇ ਹੋ Dainik Savera ਤੇ ਮੈਂ ਸਮ੍ਰਿਤੀ ਇਸ ਵੇਲੇ ਮੌਜੂਦ ਹਾਂ ਵਡਾਲਾ ਚੌਂਕ ਵਿਖੇ, ਜਿੱਥੇ ਦੱਸ ਦਈਏ ਕਿ ਗਣਪਤੀ ਮਾਰਬਲ ਐਂਡ ਗ੍ਰੇਨਾਈਟ ਦੁਕਾਨ ਦੇ ਵਿੱਚ ਦੱਸ ਦਈਏ ਕਿ ਇੱਕ ਮਜ਼ਦੂਰ ਜੋ ਕਿ ਇਹ ਬੇਹੱਦ ਗੰਭੀਰ ਰੂਪ ਨਾਲ ਜ਼ਖਮੀ ਹੋ ਜਾਂਦਾ ਹੈ। ਤਸਵੀਰਾਂ ਤੁਹਾਨੂੰ ਦਿਖਾ ਦਿੰਨੇ ਆ, ਜਿੱਥੇ ਦੱਸ ਦਈਏ ਕਿ 100 ਤੋਂ 150 ਸਲੈਬ ਜੋ ਕਿ ਇੱਕ ਵਰਕਰ ਦੇ ਉੱਤੇ ਡਿੱਗ ਜਾਂਦੀ ਹੈ, ਜੋ ਕਿ ਕਾਫੀ ਗੰਭੀਰ ਰੂਪ ਦੇ ਵਿੱਚ ਹੁਣ ਜ਼ਖਮੀ ਹੋ ਜਾਂਦਾ ਹੈ। ਜੋ ਇਸ ਮਿਲੀ ਜਾਣਕਾਰੀ ਦੇ ਮੁਤਾਬਕ ਦੱਸ ਦਈਏ ਕਿ ਜੋ ਵਰਕਰ ਹੁੰਦਾ ਹੈ, ਜੋ ਜ਼ਖਮੀ ਹੋਇਆ, ਉਹ ਇੱਥੇ ਚਾਹ ਪੀਣ ਬੈਠਾ ਹੁੰਦਾ ਹੈ ਤੇ ਅਚਾਨਕ ਜੋ 100 ਤੋਂ ਲੈ ਕੇ 150 ਸਲੈਬਾਂ ਨੇ ਉਸ ਦੇ ਉੱਤੇ ਗਿਰ ਜਾਂਦੀਆਂ ਨੇ, ਜਿਸ ਤੋਂ ਬਾਅਦ ਉਹ ਕਾਫੀ ਗੰਭੀਰ ਰੂਪ ਦੇ ਵਿੱਚ ਜ਼ਖਮੀ ਹੋ ਜਾਂਦਾ ਹੈ। ਤੇ ਫਿਲਹਾਲ ਦੱਸ ਦਈਏ ਕਿ ਉਸ ਨੂੰ ਨਿੱਜੀ ਹਸਪਤਾਲ ਇਲਾਜ ਦੇ ਲਈ ਭਰਤੀ ਕਰਵਾਇਆ ਗਿਆ। ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ ਵਰਕਰਾਂ ਦੇ ਨਾਲ ਕਿ ਕੀ ਪੂਰਾ ਮਾਮਲਾ ਹੈ। ਹਾਂਜੀ, ਕੀ ਨਾਮ ਹੈ ਸਰ ਆਪਕਾ?
मोहन।
ਸਰ, ਕੀ ਹਾਦਸਾ ਵਾਪਰਿਆ?
हादसा ये हुआ कि बंदा चाय पी रहा था खड़ा होकर, पत्थर अपने आप चला गया, गिर गया, बंदे दब गए बीच में।
ਕਿੰਨੀ ਸਲੈਬ ਡਿੱਗੀ ਹੈ?
150।
ਤੇ ਬੰਦੇ ਦਾ ਕੀ ਨਾਮ ਸੀ?
बंदे का अशरफ नाम था।
ਕਿਹੜੇ ਹਸਪੀਟਲ ਹੈ?
यही बडाल चौक पे हॉस्पिटल कोई नाम है।
ਕੀ ਹਾਲਤ ਹੈ ਉਹਨਾਂ ਦੀ?
उसका हालत ठीक नहीं है।
ਕੀ ਲੱਗਦਾ, ਬਚਾਅ ਹੋ ਜਾਏਗਾ?
मुश्किल लग रहा है।
ਇਸ ਦੇ ਨਾਲ ਗੱਲ ਕਰਨ ਦੀ ਕੋਸ਼ਿਸ਼ ਕਰਾਂਗੇ ਇੱਕ ਰਾਹਗੀਰ ਦੇ ਨਾਲ, ਜਿਨ੍ਹਾਂ ਨੇ ਉਸ ਨੂੰ ਬਚਾਉਣ ਦੀ ਕੋਸ਼ਿਸ਼ ਕੀਤੀ ਸੀ। ਹਾਂਜੀ ਸਰ, ਕੀ ਨਾਮ?
ਪਠਾਨ ਨਾਮ ਮੇਰਾ ਬਾਈ। ਹਾਂਜੀ।
ਸਰ, ਇੱਥੇ ਕੀ ਹਾਦਸਾ ਵਾਪਰਿਆ?
ਮੈਂ ਹਾਦਸਾ ਇਹ ਹੋਇਆ ਸੀਗਾ, ਮੈਂ ਕੰਮ ਤੇ ਗਿਆ ਸੀਗਾ ਬਾਹਰ, ਮੈਂ ਇਸ ਕੰਪਨੀ ਕੰਮ ਨਹੀਂ ਕਰਦਾ ਹਾਂ।
ਠੀਕ ਜੀ।
ਠੀਕ ਹੈ, ਮੈਂ ਬਾਹਰੋਂ ਆਇਆ ਸੀਗਾ ਤੇ ਮੈਂ ਆਪਣੇ ਘਰੇ ਜਾ ਰਿਹਾ ਸੀ ਕੰਮ ਕਰਕੇ, ਤੇ ਇੱਥੇ ਕਾਫੀ ਭੀੜ ਲੱਗੀ ਸੀ ਉਸ ਵੇਲੇ। ਜਦੋਂ ਮੈਂ ਦੇਖਿਆ, ਮੈਂ ਰੁਕ ਗਿਆ ਇੱਥੇ। ਉਦੋਂ ਮੈਨੂੰ ਸਮਝ ਲੱਗੀ ਕੀ ਗੱਲ ਹੈ। ਮੈਂ ਦੇਖਿਆ ਕੋਈ ਪਰ ਰੋਡ ਤੋਂ ਦੇਖਿਆ, ਜਦੋਂ ਦੇਖਿਆ ਬੰਦਾ ਪੱਥਰ ਦੱਬਿਆ ਹੋਇਆ ਸੀਗਾ ਤੇ ਇਹ ਇਹਦੀ ਧਾਂਗ ਸੀਗੀ, ਇਹ ਧਾਂਗ ਦੇ ਉੱਪਰ ਧਾਂਗ ਲੱਗੀ ਸੀ, ਡਬਲ ਧਾਂਗ ਸੀਗੀ ਪੱਥਰ ਦੀ, ਤੇ ਕੁਝ ਮਾਲ ਇੱਥੇ ਰੱਖਿਆ ਚੱਕ ਕੇ ਅਸੀਂ ਪੱਥਰ, ਥੋੜਾ ਪੱਥਰ ਚੱਕ ਕੇ ਉੱਥੇ ਰੱਖਿਆ ਸੀ, ਠੀਕ ਹੈ। ਉਸ ਵੇਲੇ ਅਸੀਂ ਆਏ, ਜੋ ਬੰਦਾ ਦੇਖਿਆ ਮੈਂ, ਬੰਦਾ ਕੋਨੇ ਦੱਬਿਆ ਸੀਗਾ। ਉਸ ਵੇਲੇ ਜਦੋਂ ਮੈਂ ਆਇਆ, ਕਮ ਸੇ ਕਮ 50-60 ਬੰਦਾ ਇੱਥੇ ਇਕੱਠਾ ਹੋਇਆ ਸੀਗਾ, ਉਹ ਬੰਦੇ ਨੂੰ ਕੱਢਣ ਦੇ ਸੀਗੇ। ਉਸ ਵੇਲੇ ਚਲੋ ਸਾਰੇ ਹਿੰਮਤ ਮਾਰੀ, ਬੰਦਾ ਨਿਕਲਿਆ ਤਾਂ ਹੈ ਨਹੀਂ, ਚਲੋ ਮਾਦੇ ਪੱਥਰ ਟੁੱਟ ਗਿਆ, ਕਈ ਕੁਛ ਕੀਤਾ, ਬੰਦਾ ਕੱਢ ਲਿਆ। ਉਹ ਜੋ ਬੰਦਾ ਕੱਢਿਆ, ਮੈਂ ਆਪਣੇ ਹੱਥ ਨਾਲ ਬੰਦੇ ਨੂੰ ਆਪਣੇ ਹੱਥ ਨਾਲ ਖਿੱਚ ਕੇ ਉਹਨੂੰ ਬਾਹਰ ਕੱਢਿਆ। ਜਦੋਂ ਉਹਦੇ ਇੱਕ ਪਾਸੇ ਪਸਲੀ ਦਾ ਪਾਸਾ ਜਿਹੜਾ ਉਹ ਮਤਲਬ ਕਿ ਖਤਮ ਆ ਹਿਸਾਬ ਨਾਲ। ਬਾਕੀ ਹੁਣ ਡਾਕਟਰ ਦੱਸੂ ਕੀ ਪਰੇਸ਼ਾਨੀ ਆ। ਜਦੋਂ ਬੰਦਾ ਕੱਢਿਆ, ਉਹਦੇ ਬੰਦੇ ਮੂੰਹ 'ਚ ਬਲੱਡ ਵੀ ਆ ਰਿਹਾ ਸੀ ਉਸ ਵੇਲੇ, ਠੀਕ ਹੈ। ਚਾਂਸ ਹੈਗੇ ਵੀ ਆ ਤੇ ਚਾਂਸ ਨਹੀਂ ਵੀ ਹੈਗੇ। ਤੇ ਇੱਥੇ ਇਹਨਾਂ ਦੀ ਕੰਪਨੀ 16 ਬੰਦੇ ਕੰਮ ਕਰਦੇ ਇਸ ਵੇਲੇ, ਤੇ ਮੈਂ ਇਸ ਕੰਪਨੀ ਤੋਂ ਬਾਹਰ ਹਾਂ, ਮੈਂ ਕੰਪਨੀ ਕੰਮ ਨਹੀਂ ਕਰਦਾ, ਮਤਲਬ ਕਿ ਹੈ ਵੀ ਮੈਂ ਵੀ ਇਹਨਾਂ ਵੱਲ ਯੂਪੀ ਦਾ ਹੀ ਮੈਂ ਵੀ ਤੇ, ਪਰ ਚਲੋ ਬੰਦਾ ਮਦਦ ਕਰੀ ਦਿੰਦਾ ਇੱਕ ਦੂਜੇ ਦੇਖ ਕੇ ਹੈਲਪ ਕੀਤੀ ਮੈਂ ਤਾਂ ਉਹਨਾਂ ਦੀ ਪਹਿਲਾਂ। ਤੇ ਜਦੋਂ ਦੇਖਿਆ ਬੰਦਾ ਦੱਬਿਆ, ਸਾਰਿਆਂ ਇਕੱਠੇ ਉਸ ਵੇਲੇ 50 60 100 150 ਬੰਦਾ ਇਕੱਠਾ ਸੀਗਾ, ਸਾਰਿਆਂ ਨੇ ਮਦਦ ਕੀਤੀ, ਉਹ ਬੰਦਾ ਕੱਢ ਲਿਆ। ਉਹ ਬੰਦੇ ਦੇ ਹਾਲਾਤ ਬਹੁਤ ਮੁਸ਼ਕਲ ਵੀ ਹੈਗੇ ਤੇ ਹੋ ਸਕੇ ਬਚ ਵੀ ਸਕਦਾ, ਨਹੀਂ ਵੀ ਬਚ ਸਕਦਾ। ਗਲਤੀ ਇਹ ਹੈਗੀ, ਮਾਲਕਾਂ ਦੀ ਗਲਤੀ ਹੈਗੀ ਇਹਦੇ ਵਿੱਚ ਕਿ ਜਦੋਂ ਕੰਮ ਕਰਾਓ ਲੇਬਰ ਕੋਲ, ਲੇਬਰ ਸੇਫਟੀ ਸੀ, ਸੇਫਟੀ, ਹਾਂ, ਸੇਫਟੀ ਉਹਨਾਂ ਦੀ ਬਿਲਕੁਲ ਨਹੀਂ ਸੀ ਵਿਚਾਰਿਆਂ ਦੀ। ਉਹ ਕੰਮ ਕਰਦੇ ਸੀਗੇ, ਇੱਥੇ ਬੈਠਾ ਮੁੰਡਾ, ਉਹ ਪਹਿਲੇ ਧਾਂਗ ਥੱਲੇ ਡਿੱਗੀ, ਇਹ ਧਾਂਗ ਪੂਰੀ ਇਸ ਟਾਈਮ ਪੱਥਰ ਜਿਹੜਾ ਸਾਰਾ ਉਹ ਬੰਦੇ ਦੇ ਉੱਪਰ ਹੀ ਆਇਆ ਸੀਗਾ। ਇੱਕ ਕੋਨੇ 'ਚ ਪੱਥਰ ਬੰਦਾ ਦੱਬ ਗਿਆ ਸੀਗਾ। ਜਦੋਂ ਅਸੀਂ ਬੰਦਾ ਕੱਢਿਆ, ਬੰਦੇ ਨੂੰ ਖਿੱਚਿਆ, ਬੰਦੇ ਹਾਲਾਤ ਮੂੰਹ ਵੀ ਬੰਦ ਸੀ, ਅੱਖਾਂ ਬੰਦ ਸੀ, ਸਾਰਾ ਕੁਝ ਖਤਮ ਸੀ ਬੰਦਾ ਹਿਸਾਬ ਦਾ। ਪਰ ਹੁਣ ਉਸ ਵੇਲੇ ਲੈ ਕੇ ਗਏ ਡਾਕਟਰ ਕੋਲ, ਹੁਣ ਡਾਕਟਰ ਕੀ ਕਹਿੰਦੇ ਉਹਦੇ ਬਾਰੇ ਪਤਾ ਨਹੀਂ।
ਕਿੰਨੇ ਪੱਥਰ ਜੋ ਕਿ ਉਸ ਬੰਦੇ ਦੇ ਉੱਤੇ ਡਿੱਗੇ ਸੀ?
ਪੱਥਰ ਕਮ ਸੇ ਕਮ ਮੈਂ 150 ਪੱਥਰ ਸੀਗਾ, 100 150 ਪੱਥਰ। ਕੁਝ ਮਾਲ ਆਪਾਂ ਇੱਥੇ ਚੱਕ ਕੇ ਰੱਖਿਆ ਬੰਦੇ ਨੇ, ਕੁਝ ਪੱਥਰ ਉੱਥੇ ਰੱਖਿਆ ਚੱਕ ਕੇ, ਤਾਂ ਸਾਰਾ ਮਾਲ ਇਹ ਕੋਈ ਮਾਲ ਟੁੱਟ ਵੀ ਗਿਆ ਪੱਥਰਾਂ ਦਾ, ਤੇ ਅੱਧੇ ਸਾਰਾ ਥਾਂ ਧਾਂਗ ਹੈਗੀ ਪੱਥਰ, ਸਾਰੀ ਧਾਂਗ ਉਹ ਬੰਦੇ ਦੇ ਡਿੱਗੀ ਸੀ ਉਸ ਵੇਲੇ।
100-150 ਪੱਥਰ ਸੀਗਾ ਲਗਭਗ।
ਕਿੰਨਾ ਟਾਈਮ ਲੱਗਿਆ ਸੀ ਉਸ ਬੰਦੇ ਨੂੰ ਕੱਢਣ ਦੇ ਵਿੱਚ?
ਮੈਮ, ਅੱਧਾ ਘੰਟਾ ਲੱਗਾ ਸੀਗਾ। ਹਾਂਜੀ।
ਠੀਕ ਹੈ ਜੀ, ਗੱਲਬਾਤ ਕਰਨ ਲਈ ਧੰਨਵਾਦ। ਦੱਸ ਦਈਏ ਕਿ ਇੱਕ ਵਾਰੀ ਤਸਵੀਰਾਂ ਤੁਹਾਨੂੰ ਜ਼ਰੂਰ ਦਿਖਾ ਦਿੰਦੇ ਹਾਂ, ਜਿੱਥੇ ਦੱਸ ਦਈਏ ਕਿ 150 ਤੋਂ 150 ਦੇ ਕਰੀਬ ਜੋ ਕੀ ਹੈ ਪੱਥਰ ਦੱਸੇ ਜਾ ਰਹੇ ਨੇ ਕਿ ਵਿਅਕਤੀ ਇੱਥੇ ਬੈਠਦਾ ਹੈ ਤੇ ਉਸ ਦੇ ਉੱਤੇ ਜੋ 150 ਪੱਥਰ ਨੇ ਉਹ ਇੱਕਦਮ ਡਿੱਗ ਜਾਂਦੇ ਨੇ ਤੇ ਜਦੋਂ ਉਸ ਨੂੰ ਕੱਢਿਆ ਜਾਂਦਾ, ਉਸ ਦੀ ਇੱਕ ਪਾਸੇ ਦੀ ਜੋ ਪਸਲੀ ਹੈ ਉਹ ਬਿਲਕੁਲ ਟੁੱਟੀ ਹੋਈ ਦੱਸੀ ਜਾਂਦੀ ਹੈ ਤੇ ਇਹ ਵੀ ਦੱਸਿਆ ਜਾ ਰਿਹਾ ਹੈ ਕਿ ਉਸ ਦਾ ਬਚਣਾ ਬੇहद ਮੁਸ਼ਕਿਲ ਦੱਸਿਆ ਜਾ ਰਿਹਾ ਹੈ। ਤੇ ਨਾਲੋਂ ਨਾਲ ਵਰਕਰਾਂ ਨੇ ਇਹ ਵੀ ਦੱਸਿਆ ਕਿ ਕਰੀਬ ਅੱਧੇ ਘੰਟੇ ਦੀ ਮੁਸ਼ੱਕਤ ਤੋਂ ਬਾਅਦ ਉਸ ਵਿਅਕਤੀ ਨੂੰ ਜੋ ਕੀ ਹੈ ਕੱਢਿਆ ਗਿਆ ਹੈ ਤੇ ਹੁਣ ਉਸ ਨੂੰ ਨਿੱਜੀ ਹਸਪਤਾਲ ਦੇ ਵਿੱਚ ਭਰਤੀ ਕਰਵਾਇਆ ਗਿਆ। ਇੱਥੇ ਸਾਡੇ ਨਾਲ ਇੱਕ ਹੋਰ ਵਰਕਰ ਮੌਜੂਦ ਨੇ। ਹਾਂਜੀ ਸਰ, ਕੀ ਨਾਮ ਹੈ ਜੀ?
जी, सोनू मैडम नाम।
ਸਰ, ਇੱਥੇ ਕੀ ਹਾਦਸਾ ਵਾਪਰਿਆ?
मैडम, बंदा बैठा चाय पी रहा था, डबल धांगे लगी थी, उसके बीच में बंदा आ गया।
ਹਾਂਜੀ। ਜੀ। ਜੀ।
डबल धांग नहीं लगाना चाहिए और जैन साहब ने डबल धांग लगवाया, इस करके डबल धांग पलट गई, इस करके बंदा बीच में आ गया, वो दब गया। आधे घंटे बाद निकाला गया उसको, फिर हॉस्पिटल भेजा गया। हाँ जी।
ਸਰ, ਤੁਹਾਨੂੰ ਕੀ ਲੱਗਦਾ ਇੱਥੇ ਬੰਦਿਆਂ ਦੀ ਸਿਕਿਉਰਿਟੀ, ਮਤਲਬ ਬੰਦਿਆਂ ਦੇ ਲਈ ਉਹ ਸੁਰੱਖਿਆ ਹੋਣੀ ਜ਼ਰੂਰੀ ਸੀਗੀ ਕਿ ਜੇ ਹਾਦਸਾ ਏਦਾਂ ਫਿਰ ਨਾ ਵਾਪਰਦਾ ਹਾਦਸਾ ਇਹ?
नहीं, सुरक्षा तो होनी जरूरी है देखिए मैडम, इसीलिए तो मैं बोल रहा हूँ डबल धांग नहीं लगना चाहिए। उसने डबल लगवाया, डबल करके इसीलिए पलट गया।
ਕੀ ਲੱਗਦਾ ਕਿ ਇਹਦੀ ਗਲਤੀ ਹੈ?
गलती मालक की हैगी।
ਜੀ।
हाँ जी, सिंगल लगवाता नहीं पलटता, डबल लगवाया उसने पलट गया।
ਜਦੋਂ ਉਹਨਾਂ ਨੂੰ ਕੱਢਿਆ ਸੀ, ਉਹਨਾਂ ਦੇ ਕੀ ਹਾਲਤ ਸੀ?
उसकी हालत बहुत खराब है मैडम, बचने का मुश्किल है। ये पसली टूट गई पांजर, उसके बचने का मुश्किल है जी, हालत बहुत गड़बड़ है।
ਧੰਨਵਾਦ। ਦੱਸ ਦਈਏ ਕਿ ਇਹ ਜੋ ਹਾਦਸਾ ਵਾਪਰਿਆ ਹੈ ਉਹ ਗਣਪਤੀ ਮਾਰਬਲ ਐਂਡ ਗ੍ਰੇਨਾਈਟ ਦੁਕਾਨ ਤੇ ਵਾਪਰਿਆ ਵਡਾਲਾ ਚੌਂਕ ਵਿਖੇ, ਜਿੱਥੇ ਦੱਸ ਦਈਏ ਕਿ ਵਰਕਰਾਂ ਵੱਲੋਂ ਦੱਸਿਆ ਜਾਂਦਾ ਹੈ ਕਿ ਅੱਧੇ ਘੰਟੇ ਦੀ ਮੁਸ਼ੱਕਤ ਤੋਂ ਬਾਅਦ ਜੋ ਕਿ ਉਸ ਵਿਅਕਤੀ ਨੂੰ ਕੱਢਿਆ ਜਾਂਦਾ ਹੈ। ਤੇ ਤਸਵੀਰਾਂ ਤੁਹਾਨੂੰ ਦਿਖਾ ਦਈਏ ਜਿੱਥੇ ਹੱਲੇ ਵੀ ਪੱਥਰ ਬਿਖਰੇ ਹੋਏ ਨੇ ਤੇ ਜੋ ਉਸ ਵਿਅਕਤੀ ਉੱਤੇ ਇਹ ਪੱਥਰ ਡਿੱਗ ਜਾਂਦੇ ਨੇ। Dainik Savera ਦੇ ਲਈ ਸਮ੍ਰਿਤੀ ਤਿਵਾਰੀ ਦੀ ਰਿਪੋਰਟ। ਸਤਿ ਸ਼੍ਰੀ ਅਕਾਲ ਜੀ, ਤੁਸੀਂ ਵੇਖ ਰਹੇ ਹੋ Dainik Savera ਤੇ ਮੈਂ ਸਮ੍ਰਿਤੀ ਇਸ ਵੇਲੇ ਮੌਜੂਦ ਹਾਂ ਵਡਾਲਾ ਚੌਂਕ ਵਿਖੇ, ਜਿੱਥੇ ਦੱਸ ਦਈਏ ਕਿ ਗਣਪਤੀ ਮਾਰਬਲ ਐਂਡ ਗ੍ਰੇਨਾਈਟ ਦੁਕਾਨ ਦੇ ਵਿੱਚ ਦੱਸ ਦਈਏ ਕਿ ਇੱਕ ਮਜ਼ਦੂਰ ਜੋ ਕਿ ਇਹ ਬੇहद ਗੰਭੀਰ ਰੂਪ ਨਾਲ ਜ਼ਖਮੀ ਹੋ ਜਾਂਦਾ ਹੈ। ਤਸਵੀਰਾਂ ਤੁਹਾਨੂੰ ਦਿਖਾ ਦਿੰਨੇ ਆ, ਜਿੱਥੇ ਦੱਸ ਦਈਏ ਕਿ 100 ਤੋਂ 150 ਸਲੈਬ ਜੋ ਕਿ ਇੱਕ ਵਰਕਰ ਦੇ ਉੱਤੇ ਡਿੱਗ ਜਾਂਦੀ ਹੈ, ਜੋ ਕਿ ਕਾਫੀ ਗੰਭੀਰ ਰੂਪ ਦੇ ਵਿੱਚ ਹੁਣ ਜ਼ਖਮੀ ਹੋ ਜਾਂਦਾ ਹੈ। ਜੋ ਇਸ ਮਿਲੀ ਜਾਣਕਾਰੀ ਦੇ ਮੁਤਾਬਕ ਦੱਸ ਦਈਏ ਕਿ ਜੋ ਵਰਕਰ ਹੁੰਦਾ ਹੈ, ਜੋ ਜ਼ਖਮੀ ਹੋਇਆ, ਉਹ ਇੱਥੇ ਚਾਹ ਪੀਣ ਬੈਠਾ ਹੁੰਦਾ ਹੈ ਤੇ ਅਚਾਨਕ ਜੋ 100 ਤੋਂ ਲੈ ਕੇ 150 ਸਲੈਬਾਂ ਨੇ ਉਸ ਦੇ ਉੱਤੇ ਗਿਰ ਜਾਂਦੀਆਂ ਨੇ, ਜਿਸ ਤੋਂ ਬਾਅਦ ਉਹ ਕਾਫੀ ਗੰਭੀਰ ਰੂਪ ਦੇ ਵਿੱਚ ਜ਼ਖਮੀ ਹੋ ਜਾਂਦਾ ਹੈ ਤੇ ਫਿਲਹਾਲ ਦੱਸ ਦਈਏ ਕਿ ਉਸ ਨੂੰ ਨਿੱਜੀ ਹਸਪਤਾਲ ਇਲਾਜ ਦੇ ਲਈ ਭਰਤੀ ਕਰਵਾਇਆ ਗਿਆ। ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ ਵਰਕਰਾਂ ਦੇ ਨਾਲ ਕਿ ਕੀ ਪੂਰਾ ਮਾਮਲਾ ਹੈ। ਹਾਂਜੀ, ਕੀ ਨਾਮ ਹੈ ਸਰ ਆਪਕਾ?
मोहन।
ਸਰ, ਕੀ ਹਾਦਸਾ ਵਾਪਰਿਆ?
हादसा ये हुआ कि बंदा चाय पी रहा था खड़ा होकर, पत्थर अपने आप चला गया, गिर गया, बंदे दब गए बीच में।
ਕਿੰਨੀ ਸਲੈਬ ਡਿੱਗੀ ਹੈ?
150।
ਤੇ ਬੰਦੇ ਦਾ ਕੀ ਨਾਮ ਸੀ?
बंदे का अशरफ नाम था।
ਕਿਹੜੇ ਹਸਪੀਟਲ ਹੈ?
यही बडाल चौक पे हॉस्पिटल कोई नाम है।
ਕੀ ਹਾਲਤ ਹੈ ਉਹਨਾਂ ਦੀ?
उसका हालत ठीक नहीं है।
ਕੀ ਲੱਗਦਾ, ਬਚਾਅ ਹੋ ਜਾਏਗਾ?
मुश्किल लग रहा है।
ਇਸ ਦੇ ਨਾਲ ਗੱਲ ਕਰਨ ਦੀ ਕੋਸ਼ਿਸ਼ ਕਰਾਂਗੇ ਇੱਕ ਰਾਹਗੀਰ ਦੇ ਨਾਲ, ਜਿਨ੍ਹਾਂ ਨੇ ਉਸ ਨੂੰ ਬਚਾਉਣ ਦੀ ਕੋਸ਼ਿਸ਼ ਕੀਤੀ ਸੀ। ਹਾਂਜੀ ਸਰ, ਕੀ ਨਾਮ?
ਪਠਾਨ ਨਾਮ ਮੇਰਾ ਬਾਈ। ਹਾਂਜੀ।
ਸਰ, ਇੱਥੇ ਕੀ ਹਾਦਸਾ ਵਾਪਰਿਆ?
ਮੈਂ ਹਾਦਸਾ ਇਹ ਹੋਇਆ ਸੀਗਾ, ਮੈਂ ਕੰਮ ਤੇ ਗਿਆ ਸੀਗਾ ਬਾਹਰ, ਮੈਂ ਇਸ ਕੰਪਨੀ ਕੰਮ ਨਹੀਂ ਕਰਦਾ ਹਾਂ।
ਠੀਕ ਜੀ।
ਠੀਕ ਹੈ, ਮੈਂ ਬਾਹਰੋਂ ਆਇਆ ਸੀਗਾ ਤੇ ਮੈਂ ਆਪਣੇ ਘਰੇ ਜਾ ਰਿਹਾ ਸੀ ਕੰਮ ਕਰਕੇ ਤੇ ਇੱਥੇ ਕਾਫੀ ਭੀੜ ਲੱਗੀ ਸੀ ਉਸ ਵੇਲੇ। ਜਦੋਂ ਮੈਂ ਦੇਖਿਆ, ਮੈਂ ਰੁਕ ਗਿਆ ਇੱਥੇ। ਉਦੋਂ ਮੈਨੂੰ ਸਮਝ ਲੱਗੀ ਕੀ ਗੱਲ ਹੈ। ਮੈਂ ਦੇਖਿਆ ਕੋਈ ਪਰ ਰੋਡ ਤੋਂ ਦੇਖਿਆ, ਜਦੋਂ ਦੇਖਿਆ ਬੰਦਾ ਪੱਥਰ ਦੱਬਿਆ ਹੋਇਆ ਸੀਗਾ ਤੇ ਇਹ ਇਹਦੀ ਧਾਂਗ ਸੀਗੀ, ਇਹ ਧਾਂਗ ਦੇ ਉੱਪਰ ਧਾਂਗ ਲੱਗੀ ਸੀ, ਡਬਲ ਧਾਂਗ ਸੀਗੀ ਪੱਥਰ ਦੀ ਤੇ ਕੁਝ ਮਾਲ ਇੱਥੇ ਰੱਖਿਆ ਚੱਕ ਕੇ ਅਸੀਂ ਪੱਥਰ, ਥੋੜਾ ਪੱਥਰ ਚੱਕ ਕੇ ਉੱਥੇ ਰੱਖਿਆ ਸੀ, ਠੀਕ ਹੈ। ਉਸ ਵੇਲੇ ਅਸੀਂ ਆਏ, ਜੋ ਬੰਦਾ ਦੇਖਿਆ ਮੈਂ, ਬੰਦਾ ਕੋਨੇ ਦੱਬਿਆ ਸੀਗਾ। ਉਸ ਵੇਲੇ ਜਦੋਂ ਮੈਂ ਆਇਆ, ਕਮ ਸੇ ਕਮ 50-60 ਬੰਦਾ ਇੱਥੇ ਇਕੱਠਾ ਹੋਇਆ ਸੀਗਾ। ਉਹ ਬੰਦੇ ਨੂੰ ਕੱਢਣ ਦੇ ਸੀਗੇ। ਉਸ ਵੇਲੇ ਚਲੋ ਸਾਰੇ ਹਿੰਮਤ ਮਾਰੀ, ਬੰਦਾ ਨਿਕਲਿਆ ਤਾਂ ਹੈ ਨਹੀਂ, ਚਲੋ ਮਾਦੇ ਪੱਥਰ ਟੁੱਟ ਗਿਆ, ਕਈ ਕੁਛ ਕੀਤਾ ਇੱਥੇ, ਬੰਦਾ ਕੱਢ ਲਿਆ। ਉਹ ਜੋ ਬੰਦਾ ਕੱਢਿਆ, ਮੈਂ ਆਪਣੇ ਹੱਥ ਨਾਲ ਬੰਦੇ ਨੂੰ ਆਪਣੇ ਹੱਥ ਨਾਲ ਖਿੱਚ ਕੇ ਉਹਨੂੰ ਬਾਹਰ ਕੱਢਿਆ। ਜਦੋਂ ਉਹਦੇ ਇੱਕ ਪਾਸੇ ਪਸਲੀ ਦਾ ਪਾਸਾ ਜਿਹੜਾ ਉਹ ਮਤਲਬ ਕਿ ਖਤਮ ਆ ਹਿਸਾਬ ਨਾਲ। ਬਾਕੀ ਹੁਣ ਡਾਕਟਰ ਦੱਸੂ ਕੀ ਪਰੇਸ਼ਾਨੀ ਆ। ਜਦੋਂ ਬੰਦਾ ਕੱਢਿਆ, ਉਹਦੇ ਬੰਦੇ ਮੂੰਹ 'ਚ ਬਲੱਡ ਵੀ ਆ ਰਿਹਾ ਸੀ ਉਸ ਵੇਲੇ, ਠੀਕ ਹੈ। ਚਾਂਸ ਹੈਗੇ ਵੀ ਆ ਤੇ ਚਾਂਸ ਨਹੀਂ ਵੀ ਹੈਗੇ। ਤੇ ਇੱਥੇ ਇਹਨਾਂ ਦੀ ਕੰਪਨੀ 16 ਬੰਦੇ ਕੰਮ ਕਰਦੇ ਇਸ ਵੇਲੇ ਤੇ ਮੈਂ ਇਸ ਕੰਪਨੀ ਤੋਂ ਬਾਹਰ ਹਾਂ, ਮੈਂ ਕੰਪਨੀ ਕੰਮ ਨਹੀਂ ਕਰਦਾ, ਮਤਲਬ ਕਿ ਹੈ ਵੀ ਮੈਂ ਵੀ ਇਹਨਾਂ ਵੱਲ ਯੂਪੀ ਦਾ ਹੀ ਮੈਂ ਵੀ ਤੇ ਪਰ ਚਲੋ ਬੰਦਾ ਮਦਦ ਕਰੀ ਦਿੰਦਾ ਇੱਕ ਦੂਜੇ ਦੇਖ ਕੇ ਹੈਲਪ ਕੀਤੀ ਮੈਂ ਤਾਂ ਉਹਨਾਂ ਦੀ ਪਹਿਲਾਂ। ਤੇ ਜਦੋਂ ਦੇਖਿਆ ਬੰਦਾ ਦੱਬਿਆ, ਸਾਰਿਆਂ ਇਕੱਠੇ ਉਸ ਵੇਲੇ 50, 60, 100, 150 ਬੰਦਾ ਇਕੱਠਾ ਸੀਗਾ, ਸਾਰਿਆਂ ਨੇ ਮਦਦ ਕੀਤੀ। ਉਹ ਬੰਦਾ ਕੱਢ ਲਿਆ।
ਜੀ।
ਉਹ ਬੰਦੇ ਦੇ ਹਾਲਾਤ ਬਹੁਤ ਮੁਸ਼ਕਲ ਵੀ ਹੈਗੇ ਤੇ ਹੋ ਸਕੇ ਬਚ ਵੀ ਸਕਦਾ ਤੇ ਨਹੀਂ ਵੀ ਬਚ ਸਕਦਾ। ਗਲਤੀ ਇਹ ਹੈਗੀ, ਮਾਲਕਾਂ ਦੀ ਗਲਤੀ ਹੈਗੀ ਇਹਦੇ ਵਿੱਚ ਕਿ ਜਦੋਂ ਕੰਮ ਕਰਾਓ ਲੇਬਰ ਕੋਲ, ਲੇਬਰ ਸੇਫਟੀ ਸੀ, ਸੇਫਟੀ, ਹਾਂ, ਸੇਫਟੀ ਉਹਨਾਂ ਦੀ ਬਿਲਕੁਲ ਨਹੀਂ ਸੀ ਵਿਚਾਰਿਆਂ ਦੀ। ਉਹ ਕੰਮ ਕਰਦੇ ਸੀਗੇ, ਇੱਥੇ ਬੈਠਾ ਮੁੰਡਾ, ਉਹ ਪਹਿਲੇ ਧਾਂਗ ਥੱਲੇ ਡਿੱਗੀ, ਇਹ ਧਾਂਗ ਪੂਰੀ ਇਸ ਟਾਈਮ ਪੱਥਰ ਜਿਹੜਾ ਸਾਰਾ ਉਹ ਬੰਦੇ ਦੇ ਉੱਪਰ ਹੀ ਆਇਆ ਸੀਗਾ। ਇੱਕ ਕੋਨੇ 'ਚ ਪੱਥਰ ਬੰਦਾ ਦੱਬ ਗਿਆ ਸੀਗਾ। ਜਦੋਂ ਅਸੀਂ ਬੰਦਾ ਕੱਢਿਆ, ਬੰਦੇ ਨੂੰ ਖਿੱਚਿਆ, ਬੰਦੇ ਹਾਲਾਤ ਮੂੰਹ ਵੀ ਬੰਦ ਸੀ, ਅੱਖਾਂ ਬੰਦ ਸੀ, ਸਾਰਾ ਕੁਝ ਖਤਮ ਸੀ ਬੰਦਾ ਹਿਸਾਬ ਦਾ। ਉਹਨੂੰ ਉਸ ਵੇਲੇ ਲੈ ਕੇ ਗਏ ਡਾਕਟਰ ਕੋਲ, ਹੁਣ ਡਾਕਟਰ ਕੀ ਕਹਿੰਦੇ ਉਹਦੇ ਬਾਰੇ ਪਤਾ ਨਹੀਂ।
ਕਿੰਨੇ ਪੱਥਰ ਜੋ ਕਿ ਉਸ ਬੰਦੇ ਦੇ ਉੱਤੇ ਡਿੱਗੇ ਸੀ?
ਪੱਥਰ ਕਮ ਸੇ ਕਮ ਮੈਂ 150 ਪੱਥਰ ਸੀਗਾ, 100 150 ਪੱਥਰ। ਕੁਝ ਮਾਲ ਆਪਾਂ ਇੱਥੇ ਚੱਕ ਰੱਖਿਆ ਬੰਦੇ ਨੇ, ਕੁਝ ਪੱਥਰ ਉੱਥੇ ਰੱਖਿਆ ਜਾ ਕੇ, ਤਾਂ ਸਾਰਾ ਮਾਲ ਇਹ ਕੋਈ ਮਾਲ ਟੁੱਟ ਵੀ ਗਿਆ ਪੱਥਰਾਂ ਦਾ ਤੇ ਅੱਧੇ ਸਾਰਾ ਥਾਂ ਧਾਂਗ ਹੈਗੀ ਪੱਥਰ, ਸਾਰੀ ਧਾਂਗ ਉਹ ਬੰਦੇ ਦੇ ਡਿੱਗੀ ਸੀ ਉਸ ਵੇਲੇ। 100 150 ਪੱਥਰ ਸੀਗਾ ਲਗਭਗ।
ਕਿੰਨਾ ਟਾਈਮ ਲੱਗਿਆ ਸੀ ਉਸ ਬੰਦੇ ਨੂੰ ਕੱਢਣ ਦੇ ਵਿੱਚ?
ਅੱਧਾ ਮੈਂ ਅੱਧਾ ਘੰਟਾ ਲੱਗਾ ਸੀਗਾ, ਹਾਂਜੀ।
ਠੀਕ ਹੈ ਜੀ, ਗੱਲਬਾਤ ਕਰਨ ਲਈ ਧੰਨਵਾਦ। ਦੱਸ ਦਈਏ ਕਿ ਇੱਕ ਵਾਰੀ ਤਸਵੀਰਾਂ ਤੁਹਾਨੂੰ ਜ਼ਰੂਰ ਦਿਖਾ ਦਿੰਦੇ ਹਾਂ, ਜਿੱਥੇ ਦੱਸ ਦਈਏ ਕਿ 150 ਤੋਂ 150 ਦੇ ਕਰੀਬ ਜੋ ਕੀ ਹੈ ਪੱਥਰ ਦੱਸੇ ਜਾ ਰਹੇ ਨੇ ਕਿ ਵਿਅਕਤੀ ਇੱਥੇ ਬੈਠਦਾ ਹੈ ਤੇ ਉਸ ਦੇ ਉੱਤੇ ਜੋ 150 ਪੱਥਰ ਨੇ ਉਹ ਇੱਕਦਮ ਡਿੱਗ ਜਾਂਦੇ ਨੇ ਤੇ ਜਦੋਂ ਉਸ ਨੂੰ ਕੱਢਿਆ ਜਾਂਦਾ, ਉਸ ਦੀ ਇੱਕ ਪਾਸੇ ਦੀ ਜੋ ਪਸਲੀ ਹੈ ਉਹ ਬਿਲਕੁਲ ਟੁੱਟੀ ਹੋਈ ਦੱਸੀ ਜਾਂਦੀ ਹੈ ਤੇ ਇਹ ਵੀ ਦੱਸਿਆ ਜਾ ਰਿਹਾ ਹੈ ਕਿ ਉਸ ਦਾ ਬਚਣਾ ਬੇहद ਮੁਸ਼ਕਿਲ ਦੱਸਿਆ ਜਾ ਰਿਹਾ ਹੈ। ਤੇ ਨਾਲੋਂ ਨਾਲ ਵਰਕਰਾਂ ਨੇ ਇਹ ਵੀ ਦੱਸਿਆ ਕਿ ਕਰੀਬ ਅੱਧੇ ਘੰਟੇ ਦੀ ਮੁਸ਼ੱਕਤ ਤੋਂ ਬਾਅਦ ਉਸ ਵਿਅਕਤੀ ਨੂੰ ਜੋ ਕੀ ਹੈ ਕੱਢਿਆ ਗਿਆ ਹੈ ਤੇ ਹੁਣ ਉਸ ਨੂੰ ਨਿੱਜੀ ਹਸਪਤਾਲ ਦੇ ਵਿੱਚ ਭਰਤੀ ਕਰਵਾਇਆ ਗਿਆ। ਤੇ ਸਾਡੇ ਨਾਲ ਇੱਕ ਹੋਰ ਵਰਕਰ ਮੌਜੂਦ ਨੇ। ਹਾਂਜੀ ਸਰ, ਕੀ ਨਾਮ ਹੈ ਜੀ?
जी, सोनू मैडम नाम।
ਸਰ, ਇੱਥੇ ਕੀ ਹਾਦਸਾ ਵਾਪਰਿਆ?
मैडम, बंदा बैठा चाय पी रहा था, डबल धांग लगी थी, उसके बीच में बंदा आ गया।
ਜੀ। ਜੀ। ਜੀ।
डबल धांग नहीं लगाना चाहिए और जैन साहब ने डबल धांग लगवाया, इस करके डबल धांग पलट गई, इस करके बंदा बीच में आ गया, वो दब गया। आधे घंटे बाद निकाला गया उसको, फिर हॉस्पिटल भेजा गया। हाँ जी।
ਸਰ, ਤੁਹਾਨੂੰ ਕੀ ਲੱਗਦਾ ਇੱਥੇ ਬੰਦਿਆਂ ਦੀ ਸਿਕਿਉਰਿਟੀ, ਮਤਲਬ ਬੰਦਿਆਂ ਦੇ ਲਈ ਉਹ ਸੁਰੱਖਿਆ ਹੋਣੀ ਜ਼ਰੂਰੀ ਸੀਗੀ ਕਿ ਜੇ ਹਾਦਸਾ ਏਦਾਂ ਫਿਰ ਨਾ ਵਾਪਰਦਾ ਹਾਦਸਾ ਇਹ?
नहीं, सुरक्षा तो होनी जरूरी है देखिए मैडम, इसीलिए तो मैं बोल रहा हूँ डबल धांग नहीं लगना चाहिए। उसने डबल लगवाया, डबल करके इसीलिए पलट गया।
ਕੀ ਲੱਗਦਾ ਕਿ ਇਹਦੀ ਗਲਤੀ ਹੈ?
गलती मालक की हैगी। हाँ जी, सिंगल लगवाता नहीं पलटता, डबल लगवाया उसने पलट गया।
ਜਦੋਂ ਉਹਨਾਂ ਨੂੰ ਕੱਢਿਆ ਸੀ, ਉਹਨਾਂ ਦੇ ਕੀ ਹਾਲਤ ਸੀ?
उसकी हालत बहुत खराब है मैडम, बचने का मुश्किल है। ये पसली टूट गई पांजर, उसके बचने का मुश्किल है जी, हालत बहुत गड़बड़।
ਧੰਨਵਾਦ। ਦੱਸ ਦਈਏ ਕਿ ਇਹ ਜੋ ਹਾਦਸਾ ਵਾਪਰਿਆ ਹੈ ਉਹ ਗਣਪਤੀ ਮਾਰਬਲ ਐਂਡ ਗ੍ਰੇਨਾਈਟ ਦੁਕਾਨ ਤੇ ਵਾਪਰਿਆ ਵਡਾਲਾ ਚੌਂਕ ਵਿਖੇ, ਜਿੱਥੇ ਦੱਸ ਦਈਏ ਕਿ ਵਰਕਰਾਂ ਵੱਲੋਂ ਦੱਸਿਆ ਜਾਂਦਾ ਹੈ ਕਿ ਅੱਧੇ ਘੰਟੇ ਦੀ ਮੁਸ਼ੱਕਤ ਤੋਂ ਬਾਅਦ ਜੋ ਕਿ ਉਸ ਵਿਅਕਤੀ ਨੂੰ ਕੱਢਿਆ ਜਾਂਦਾ ਹੈ। ਤੇ ਤਸਵੀਰਾਂ ਤੁਹਾਨੂੰ ਦਿਖਾ ਦਈਏ ਜਿੱਥੇ ਹੱਲੇ ਵੀ ਪੱਥਰ ਬਿਖਰੇ ਹੋਏ ਨੇ ਤੇ ਜੋ ਉਸ ਵਿਅਕਤੀ ਉੱਤੇ ਇਹ ਪੱਥਰ ਡਿੱਗ ਜਾਂਦੇ ਨੇ। Dainik Savera ਦੇ ਲਈ ਸਮ੍ਰਿਤੀ ਤਿਵਾਰੀ ਦੀ ਰਿਪੋਰਟ।